ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਕੱਲ੍ਹ ਮੈਂ ਅਮਰੀਕਾ ਦੇ ਦੌਰੇ ਤੇ ਹਾਂ ਤੇ ਕਈ ਸਟੇਟਾਂ ਪਾਰ ਕਰਦਾ ਹੋਇਆ ਕੱਲ੍ਹ ਮੈਂ ਨਿਊਯਾਰਕ ਸਿਟੀ ਪਹੁੰਚਿਆ ਤੇ ਨਿਊਯਾਰਕ ਸਿਟੀ ਤੋਂ ਉਸ ਸਟੇਟ ਦਾ ਪੂਰਾ ਦੌਰਾ ਕੀਤਾ ਤੇ ਅੱਜ ਮੈਂ ਨਿਊਯਾਰਕ ਤੋਂ ਅਗਲੀ ਸਟੇਟ ਤੇ ਆ ਗਿਆ। ਨਿਊਯਾਰਕ ਦੀ ਰਾਜਧਾਨੀ ਐਲਬਨੀ, ਤੋਂ ਐਲਬਨੀ ਦੇ ਨਾਲ ਲੱਗਦਾ ਇੱਕ ਇਲਾਕਾ ਹੈ, ਛੋਟਾ ਇਲਾਕਾ ਹੈ ਜਿੱਥੇ ਅਸੀਂ ਆਏ ਹਾਂ। ਇਹਦਾ ਨਾਮ ਹੈ Saint Williams, Williams town. Williams town ਜਿਹੜਾ ਹੈ, ਇੱਕ ਛੋਟਾ ਜਿਹਾ ਇਲਾਕਾ ਹੈ, ਪਰ ਇੱਥੇ ਮੇਰੇ ਬੇਟੇ ਦੇ ਫਰੈਂਡ ਦੇ ਇੱਕ ਮੋਟਲ ਬਣਾਇਆ ਹੋਇਆ ਹੈ, ਜਿੱਥੇ ਕਿ ਅਸੀਂ ਰਹਿ ਰਹੇ ਹਾਂ। ਉਹ ਸਾਨੂੰ ਅੱਜ ਹਾਈਐਸਟ ਪੁਆਇੰਟ ਤੇ ਲੈ ਕੇ ਆਇਆ ਹੈ। ਇਹ ਪੀਕ ਮੈਮੋਰੀਅਲ ਹੈ। ਤੇ ਇਹ ਮੈਮੋਰੀਅਲ ਤੋਂ ਜਦੋਂ ਅਸੀਂ ਜਾਂਦੇ ਹਾਂ, ਇੱਥੋਂ ਦੇਖਦੇ ਹਾਂ ਚਾਰੋਂ ਤਰਫ ਪਹਾੜ ਔਰ ਬਹੁਤ ਸੁੰਦਰ ਸੀਨਰੀ ਹੈ, ਬਹੁਤ ਖੂਬਸੂਰਤ ਜੰਗਲ ਦਾ ਇਲਾਕਾ ਹੈ। ਇੱਥੋਂ ਤਿੰਨ ਸਟੇਟਾਂ ਨਜ਼ਰ ਆਉਂਦੀਆਂ ਨੇ ਉੱਤੋਂ, ਮੈਸਾਚੂਸੈਟਸ, ਜਿਹਦੇ 'ਚ ਕਿ ਵਿਲੀਅਮ ਟਾਊਨ ਹੈ, ਔਰ ਨਿਊਯਾਰਕ, ਜਿਹੜੀ ਕਿ ਸਟੇਟ ਹੁਣੇ ਅਸੀਂ ਖਤਮ ਕੀਤੀ ਹੈ, ਔਰ ਤੀਜੀ ਸਟੇਟ ਵੀ ਇੱਥੋਂ ਜਿਹੜੀ ਨਜ਼ਰ ਆਉਂਦੀ ਹੈ ਅੱਗੇ, ਉਹ ਹੈਗੀ ਹੈ ਵਰਮੌਂਟ। ਤੋ ਇਹ ਸਟੇਟਾਂ ਸਾਰੀ ਜਿਹੜਾ ਇਲਾਕਾ ਦੇਖ ਕੇ, ਖੂਬਸੂਰਤੀ ਦੇਖ ਕੇ, ਮੈਂ ਮੈਮੋਰੀਅਲ ਦੇ ਅੰਦਰ ਵੀ ਗਿਆ ਸੀ। ਉੱਥੇ ਕੁਝ ਕੋਟੇਸ਼ਨ ਲਿਖੀਆਂ ਹੋਈਆਂ ਨੇ, ਕਿਉਂਕਿ ਉਹਨਾਂ ਦੀ ਯਾਦ 'ਚ ਹੈ, ਸ਼ਹੀਦਾਂ ਦੀ ਯਾਦ 'ਚ। ਸ਼ਹੀਦਾਂ ਦੀ ਲਾਈਨਾਂ ਪੜ੍ਹ ਕੇ ਮੈਨੂੰ ਕਈ ਗੁਰਬਾਣੀ ਦੀਆਂ ਲਾਈਨਾਂ ਯਾਦ ਆ ਗਈਆਂ। ਕਿਸ ਤਰ੍ਹਾਂ ਜਿਹੜੇ ਸ਼ਹੀਦਾਂ ਦੀ ਗੱਲ ਕੀਤੀ ਹੈ ਔਰ ਕਿਸ ਤਰ੍ਹਾਂ ਜੋ ਸੂਰਾ ਹੁੰਦਾ ਹੈ, ਕੌਣ ਹੁੰਦਾ ਹੈ। ਸਾਡਾ ਸੂਰਾ ਤੇ ਉਹ ਹੁੰਦਾ ਨਾ ਜਿਹੜਾ ਗੁਰਬਾਣੀ ਨਾਲ, ਗੁਰਮਤਿ ਨਾਲ ਜੁੜਿਆ ਹੋਇਆ ਹੈ। ਤਾਂ ਮੈਂ ਸੋਚਿਆ ਕਿਉਂ ਨਾ ਆਪ ਜੀ ਨਾਲ ਫਿਰ ਇੱਕ ਵਾਰੀ Uniqueness of Sikhism ਤੇ ਮੈਂ ਗੱਲ ਇੱਥੇ ਕਰਾਂ। ਇਹ ਇੱਕ ਅੱਛਾ ਸਥਾਨ ਹੈ ਜਿੱਥੇ ਮੈਨੂੰ ਯਾਦ ਆ ਰਹੀ ਹੈ, ਕੁਦਰਤ ਨੂੰ ਦੇਖ ਕੇ ਕੁਦਰਤ ਦੀ ਯਾਦ ਆ ਜਾਂਦੀ ਹੈ। ਤਾਂ ਅਸੀਂ ਗੱਲ ਕਰ ਰਹੇ ਸੀ ਉਹਨਾਂ ਮਹਾਨ ਸ਼ਖਸੀਅਤਾਂ ਦੀ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਸ਼ਾਮਲ ਹੈ, ਤੇ ਉਹਨਾਂ ਦੀ ਗੱਲ ਕਰਦੇ ਹੋਏ ਮੈਂ ਸੱਤਾ ਬਲਵੰਡ ਜੀ ਤੇ ਪਹੁੰਚਿਆ ਸੀ, ਜਿਨ੍ਹਾਂ ਦੀ ਵਾਰ 21ਵੀਂ ਵਾਰ, ਜਿਹੜੀ 21 ਵਾਰ ਗੁਰੂਆਂ ਦੀ ਨੇ, 22ਵੀਂ ਵਾਰ ਜਿਹੜੀ ਹੈ ਉਹ ਰਾਗ ਰਾਮਕਲੀ ਵਿੱਚ ਇਹਨਾਂ ਦੋਨਾਂ ਦੀ ਹੈ, ਜੋ ਕਿ ਗੁਰੂ ਘਰ ਦੇ ਇਹ ਰਾਗੀ ਸਨ ਔਰ ਉਹਨਾਂ ਨੇ ਫਿਰ ਗੁਰੂਆਂ ਦੀ ਪ੍ਰਸ਼ੰਸਾ ਵਿੱਚ ਇਹ ਵਾਰ ਜਿਹੜੀ ਲਿਖੀ ਹੈ। ਗੁਰੂ ਸਾਹਿਬ ਨੇ, ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਸ ਦਾ ਜੋ ਸ਼ੀਰਸ਼ਕ ਲਿਖਿਆ ਹੈ ਵਾਰ ਦਾ, ਉਹ ਲਿਖਿਆ ਹੈ ਰਾਮਕਲੀ ਕੀ ਵਾਰ ਰਾਏ ਬਲਵੰਡ ਤਥਾ ਸੱਤੇ ਡੂਮ ਆਖੀ। ਇਹ ਵਾਰ ਦਾ ਨਿਆਰਾਪਨ ਇਹ ਹੈ ਕਿ ਇਸ ਵਾਰ ਦੇ ਵਿੱਚ ਦੋਨੋਂ ਗੁਰੂ ਘਰ ਦੇ ਜੋ ਰਾਗੀ ਸਨ, ਉਹਨਾਂ ਨੇ ਮਿਲ ਕੇ ਜਿਹੜੀ ਇਹ ਵਾਰ ਰਚੀ ਹੈ, ਇਹਦੇ ਵਿੱਚ ਚਾਰ ਪੰਜ ਗੁਰੂ ਸਾਹਿਬਾਨ ਤੱਕ, ਗੁਰੂ ਨਾਨਕ ਦੇਵ ਜੀ ਤੋਂ ਬਾਅਦ ਚਾਰ ਗੁਰੂ ਸਾਹਿਬਾਨ ਜਿਹੜੇ ਸਨ, ਉਹਨਾਂ ਦੀ ਗੁਰਿਆਈ ਦੀ ਗੱਲ ਕੀਤੀ ਹੈ, ਜਦੋਂ ਉਹਨਾਂ ਨੂੰ ਗੁਰਗੱਦੀ ਮਿਲੀ। ਤਾਂ ਜਦੋਂ ਗੁਰੂ ਅੰਗਦ ਦੇਵ ਜੀ ਨੂੰ ਗੁਰਗੱਦੀ ਮਿਲੀ, ਉਹਦੇ ਬਾਰੇ ਗੱਲ ਕਰਦੇ ਹਨ ਕਿ ਕਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜੋ ਪਿਛਲੀ ਟ੍ਰੈਡੀਸ਼ਨ ਚੱਲਦੀ ਆ ਰਹੀ ਸੀ ਕਿ ਆਪਣੇ ਪੁੱਤਰਾਂ ਨੂੰ ਗੱਦੀ ਦੇਣੀ ਹੈ, ਉਹਨੂੰ ਬਦਲਤਾ। ਉਹਨਾਂ ਨੇ ਰਾਈਟ ਚੁਆਇਸ ਕਰਨੀ ਸੀ। ਤਾਂ ਉਹਨਾਂ ਦੇ ਪੁੱਤਰਾਂ ਨੇ ਜਿਹੜੀ ਗੱਲ, ਉਹਨਾਂ ਦੇ ਹੁਕਮ ਨੂੰ ਨਹੀਂ ਮੰਨਿਆ, ਪਰ ਗੁਰੂ ਅੰਗਦ ਦੇਵ ਜੀ ਜਿਹੜੇ ਬਣੇ, ਜੋ ਉਸ ਵੇਲੇ ਲਹਿਣਾ ਜੀ ਸਨ, ਉਹਨਾਂ ਨੇ ਜਦ ਉਹਨਾਂ ਦੀ ਗੱਲ ਮੰਨੀ ਤਾਂ ਭਾਈ ਲਹਿਣਾ ਜੀ ਦੀ ਉਹਨਾਂ ਨੇ ਚੋਣ ਕੀਤੀ ਔਰ ਆਪਣਾ ਸਕਸੈਸਰ ਬਣਾਇਆ।
ਫਿਰ ਗੁਰੂ ਅਮਰਦਾਸ ਜੀ ਦੀ ਜੋ ਸੇਵਾ ਹੈ, ਉਹ ਦੇਖ ਕੇ ਗੁਰੂ ਅੰਗਦ ਦੇਵ ਜੀ ਨੇ ਗੁਰਿਆਈ ਦਿੱਤੀ। ਫਿਰ ਗੁਰੂ ਰਾਮਦਾਸ ਜੀ ਨੂੰ ਗੁਰਿਆਈ ਮਿਲੀ ਔਰ ਅਖੀਰ ਦੇ ਵਿੱਚ, ਵਾਰ ਦੇ ਅਖੀਰ 'ਚ ਆ ਕੇ ਗੁਰੂ ਅਰਜਨ ਦੇਵ ਜੀ ਨੂੰ ਗੁਰਿਆਈ ਦਾ ਜ਼ਿਕਰ ਆਉਂਦਾ ਹੈ। ਇਸ ਕਰਕੇ ਵਾਰ ਨੂੰ ਟਿੱਕੇ ਦੀ ਵਾਰ ਵੀ ਕਿਹਾ ਜਾਂਦਾ ਹੈ, that is coronation ode English ਚ ਕਹਿੰਦੇ ਹਾਂ। ਇਹ ਵਾਰ ਦਾ ਇੱਕ ਅਨੋਖਾਪਨ ਇਹ ਵੀ ਹੈ ਦੂਜੀਆਂ ਵਾਰਾਂ ਤੋਂ ਅਲੱਗ ਕਿ ਜਿੱਥੇ ਦੂਜੀਆਂ ਵਾਰਾਂ ਦੇ ਵਿੱਚ ਸ਼ਲੋਕ ਤੇ ਪੌੜੀਆਂ ਹਨ, ਇਹਦੇ ਵਿੱਚ ਸ਼ਲੋਕ ਨਹੀਂ ਹਨ, ਸਿਰਫ ਪੌੜੀਆਂ ਹਨ ਔਰ ਉਹਨਾਂ ਵਿੱਚ ਗੁਰੂ ਸਾਹਿਬਾਨ ਦੀ ਗੁਰਿਆਈ ਦਾ ਜ਼ਿਕਰ ਹੈ। ਸਿਰਫ ਗੁਰਿਆਈ ਦਾ ਜ਼ਿਕਰ ਨਹੀਂ ਹੈ, ਗੁਰੂ ਸਾਹਿਬਾਨ ਨੇ ਜਿਸ ਤਰ੍ਹਾਂ ਸਿੱਖ ਧਰਮ ਨੂੰ ਮਜ਼ਬੂਤੀ ਬਖਸ਼ੀ, ਜੋ ਟ੍ਰੈਡੀਸ਼ਨ, ਜੋ ਇੰਸਟੀਟਿਊਸ਼ਨ ਐਸਟੈਬਲਿਸ਼ ਹੋਏ, ਉਹਨਾਂ ਦਾ ਵੀ ਜ਼ਿਕਰ ਆਉਂਦਾ ਹੈ। ਖਾਸ ਕਰਕੇ ਜਿਹੜੀ ਲੰਗਰ ਟ੍ਰੈਡੀਸ਼ਨ ਦਾ ਜਦੋਂ ਜ਼ਿਕਰ ਆਉਂਦਾ ਹੈ ਗੁਰੂ ਅੰਗਦ ਦੇਵ ਜੀ ਵੇਲੇ, ਉਸ ਵੇਲੇ ਗੁਰੂ ਅੰਗਦ ਦੇਵ ਜੀ ਦੇ ਜੋ ਮਹਿਲ ਸਨ, ਬੀਬੀ ਖੀਵੀ ਜੀ, ਉਹ ਲੰਗਰ ਦੇ ਕਿਸ ਤਰ੍ਹਾਂ ਇੰਚਾਰਜ ਸਨ ਔਰ ਉਹ ਕਿਸ ਤਰ੍ਹਾਂ ਲੰਗਰ ਚਲਾਉਂਦੇ ਸਨ, ਉਹਦਾ ਜ਼ਿਕਰ ਵੀ ਆਉਂਦਾ ਹੈ। ਬੀਬੀ ਖੀਵੀ ਜੀ, ਜਿੱਦਾਂ ਮੈਂ ਦੱਸਿਆ ਸੀ ਕਿ ਇੱਕੋ ਹੀ ਗੁਰੂ ਘਰ ਮਹਿਲ ਹਨ ਜਿਨ੍ਹਾਂ ਦਾ ਨਾਮ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਲੰਗਰ ਦੀ ਗੱਲ ਕਰਦੇ ਹੋਏ ਉਹ ਕਹਿੰਦੇ ਹਨ ਬਲਵੰਡ ਜੀ, ਬਲਵੰਡ ਖੀਵੀ ਨੇਕ ਜਨ, ਜਿਸ ਬਹੁਤੀ ਛਉ ਪ੍ਰਤਾਲੀ, ਲੰਗਰ ਦੌਲਤ ਵੰਡੀਏ, ਹਸ ਅੰਮ੍ਰਿਤ ਖੀਰ ਪਿਆਲੀ। ਤੋ ਖੀਰ ਦਾ ਜਿਹੜਾ ਜ਼ਿਕਰ ਆਇਆ ਹੈ, ਕਿਸ ਤਰ੍ਹਾਂ ਉਹ ਅੰਮ੍ਰਿਤ ਦੀ ਖੀਰ ਵੰਡਦੇ ਸਨ, ਉਹਦਾ ਜ਼ਿਕਰ ਵੀ ਉਹਨਾਂ ਨੇ ਕੀਤਾ ਹੈ। ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਸ਼ਖਸੀਅਤ ਦਾ ਜ਼ਿਕਰ ਕਰਦੇ ਹੋਏ ਆਪ ਜੀ ਦੇ ਬੜੇ ਸੁੰਦਰ ਸ਼ਬਦ ਵਰਤੇ ਹਨ, ਜਿਹੜੇ ਕਿ ਮੈਂ ਪਹਿਲੇ ਵੀ ਵਰਤ ਚੁੱਕਾ ਹਾਂ ਗੁਰੂ ਅੰਗਦ ਦੇਵ ਜੀ ਬਾਰੇ ਗੱਲ ਕਰਦੇ ਹੋਏ। ਹੋਵੇ ਸਿਫਤ ਖਸਮ ਦੀ ਨੂਰ ਅਰਸੋਂ ਕੁਰਸੋਂ ਝੱਟੀਏ, ਤੁਰ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀਏ। ਗੁਰੂ ਅਮਰਦਾਸ ਜੀ ਮਹਾਰਾਜ ਨੂੰ ਉਹਨਾਂ ਨੇ ਕਿਹਾ ਕਿ ਕਿਸ ਤਰ੍ਹਾਂ ਉਹਨਾਂ ਨੇ ਜਿਹੜਾ ਹੈ ਮਜ਼ਬੂਤੀ ਧਰਮ ਨੂੰ ਬਖਸ਼ੀ ਔਰ ਉਹਨਾਂ ਨੂੰ ਉਹਨਾਂ ਨੇ ਪਰਬਤ ਮੈਦਾਨ ਕਿਹਾ ਹੈ, ਮਤਲਬ ਕਿ ਬਹੁਤ ਸਟਰੋਂਗ will, Meru ਪਰਬਤ ਵਾਂਗ ਸਟਰੋਂਗ, ਉੱਚੀ ਉਹਨਾਂ ਦੀ ਸ਼ਖਸੀਅਤ ਸੀ। ਗੁਰੂ ਰਾਮਦਾਸ ਜੀ ਦੀਆਂ ਬਾਰੇ ਜੋ ਉਹਨਾਂ ਦੀਆਂ ਬਹੁਤ ਹੀ ਖੂਬਸੂਰਤ ਸਤਰਾਂ ਹਨ, ਜਿਨ੍ਹਾਂ ਨੂੰ ਕਿ ਅਸੀਂ ਅਕਸਰ ਬੋਲਦੇ ਹਾਂ, ਉਹ ਹਨ: ਧੰਨ ਧੰਨ ਰਾਮਦਾਸ, ਜਿਨ ਸਿਰਿਆ ਜਿਨੇ ਸਵਾਰਿਆ। ਇਸ ਵਾਰ ਦੀ ਇੱਕ ਸਭ ਤੋਂ ਵੱਡਾ ਇੰਪੋਰਟੈਂਟ ਕਰੈਕਟਰਿਸਟਿਕ ਇਹ ਹੈ ਕਿ ਗੁਰੂ ਘਰ ਦੇ ਇਹਨਾਂ ਸੇਵਕਾਂ ਨੇ ਸਾਨੂੰ ਇਸ ਵਾਰ ਦੇ ਵਿੱਚ ਐਮਫਸਾਈਜ਼ ਕੀਤਾ ਹੈ, ਦੱਸਿਆ ਹੈ ਕਿ ਗੁਰੂ ਚਾਹੇ ਗੱਦੀ ਬਦਲਦੀ ਰਹੀ, ਲੇਕਿਨ ਜੋਤ ਜਿਹੜੀ ਸੀ, ਗੁਰੂ ਜੋਤ ਜਿਹੜੀ ਸੀ, ਉਹ ਸਾਰਿਆਂ ਦੇ ਵਿੱਚ ਇੱਕੋ ਹੀ ਸੀ।
ਉਹੀ ਜੋਤ ਗੁਰੂ ਅੰਗਦ ਦੇਵ ਜੀ ਵਿੱਚ, ਉਹੀ ਜੋਤ ਗੁਰੂ ਅਮਰਦਾਸ ਜੀ ਵਿੱਚ, ਉਹੀ ਜੋਤ ਗੁਰੂ ਰਾਮਦਾਸ ਜੀ ਵਿੱਚ ਤੇ ਗੁਰੂ ਅਰਜਨ ਦੇਵ ਜੀ। ਆਪ ਜੀ ਦੇ ਸ਼ਬਦ ਹਨ, ਨਾਨਕ ਕਾਇਆ ਪਲਟ ਕਰ ਪ੍ਰਤੱਖ ਬੈਠਾ ਸਹਿ ਰਾਜੀ। ਤੋ ਗੁਰੂ ਅੰਗਦ ਦੇਵ ਜੀ ਉਹ ਬੈਠੇ, ਉਹਦੇ ਬਾਰੇ ਉਹ ਕਿਹਾ ਕਿ ਕਿੱਦਾਂ ਉਹਨਾਂ ਨੇ ਕਾਇਆ ਪਲਟੀ ਔਰ ਜਿਹੜੇ ਸਨ ਉਹ ਬੈਠੇ। ਅਖੀਰਲੇ ਲਾਈਨ ਜੋ ਕਹਿ ਰਹੇ ਨੇ, ਉੱਥੇ ਕਹਿ ਰਹੇ, ਤਖਤ ਤੇ ਬੈਠਾ ਅਰਜਨ ਗੁਰੂ, ਸਤਿਗੁਰੂ ਕਾ ਥੀਏ ਹੋਆ। ਮਤਲਬ ਉਹੀ ਉਹ ਜਿਹੜੀ ਚਾਨਣੀ ਹੈ, ਉਹੀ ਉਹ ਜਿਹੜੀ ਕਨਸੈਪਟ ਸਨ ਸਾਰੇ, ਉਹ ਸੇਮ ਰਹੇ। ਉਹ ਗੁਰੂ ਸਾਹਿਬਾਂ ਦੇ ਇੱਕੋ ਹੀ ਸਨ, ਸਿਰਫ ਜਿਹੜੀ ਗੁਰੂ ਸਾਹਿਬ ਜਿਹੜੀ ਕਾਇਆ ਸੀ, ਉਹ ਬਦਲ ਗਈ ਸੀ। ਅਖੀਰ ਦੇ ਵਿੱਚ ਇਹ ਜਿਹੜੀ ਸਤਰਾਂ ਨੇ ਉਹਨਾਂ ਦੀਆਂ, ਇਸ ਗੱਲ ਨੂੰ, ਇਸ ਕਨਸੈਪਟ ਨੂੰ ਕਲੀਅਰ ਕਰਦੀਆਂ ਨੇ ਕਿ ਉਹ ਕਹਿ ਰਹੇ ਨੇ ਕਿ ਜਿਹੜੀ ਰੋਸ਼ਨੀ ਹੈ, ਜੋਤ ਹੈ, ਉਹ ਉਹੀਓ ਹੈ। ਉਹ ਕਹਿ ਰਹੇ ਨੇ, ਚਾਰੇ ਜਾਗੇ ਚਹੁ ਜੁਗੀ, ਪੰਚਾਇਣ ਆਪੇ ਆਪੇ ਹੋਆ, ਆਪ ਹੋਆ। ਤੋ ਇਹ ਜਿਹੜੀ ਵਾਰ ਹੈ, ਇਹਦੀ ਇੰਪੋਰਟੈਂਸ ਇਹ ਹੈ ਕਿ ਇਹ ਦੋਨੋਂ ਗੁਰੂ ਘਰ ਦੇ ਪ੍ਰੇਮੀਆਂ ਨੇ ਲਿਖੀ ਹੈ। ਗੁਰੂ ਸਾਹਿਬਾਂ ਦੀ ਇਹ 'ਚ ਵਡਿਆਈ ਕੀਤੀ ਗਈ ਹੈ, ਗੁਰੂ ਸਾਹਿਬਾਂ ਦੀ ਗੁਰਿਆਈ ਬਾਰੇ ਦੱਸਿਆ ਗਿਆ ਹੈ। ਇਹ ਦੱਸਿਆ ਗਿਆ ਹੈ ਕਿ ਇੱਕ ਜੋਤ ਸਨ ਸਾਰੇ ਗੁਰੂ, ਔਰ ਗੁਰੂ ਸਾਹਿਬਾਂ ਨੇ ਜੋ ਪ੍ਰਚਾਰ ਕੀਤਾ, ਸਿੱਖ ਧਰਮ ਦੀ ਮਜ਼ਬੂਤੀ ਵਧਾਈ, ਜਿਹਦਾ ਖਾਸ ਕਰਕੇ ਲੰਗਰ ਟ੍ਰੈਡੀਸ਼ਨ ਜਿਹੜੀ ਹੈ, ਉਹਦਾ ਜ਼ਿਕਰ ਇਹ 'ਚ ਆਉਂਦਾ ਹੈ। ਇਸ ਕਰਕੇ ਇਹਦੀ ਮਹੱਤਤਾ ਹੈ। ਵਾਰਾਂ ਤੋਂ ਇਲਾਵਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਪੋਇਟਿਕ ਮੋਡ ਨੇ ਜਿਨ੍ਹਾਂ ਦਾ ਮੈਂ ਜ਼ਿਕਰ ਕਰਾਂਗਾ, ਲੇਕਿਨ ਉਹ ਤੋਂ ਪਹਿਲੇ ਹਾਲੇ ਮੈਂ, ਕਿਉਂਕਿ ਮੈਂ ਇਸ ਗੱਲ ਦਾ ਜ਼ਿਕਰ ਕਰ ਰਿਹਾ ਹਾਂ ਕਿ ਕਿਸ ਤਰ੍ਹਾਂ ਜਿਹੜੇ ਪ੍ਰਮੁੱਖ ਸ਼ਖਸੀਅਤਾਂ, ਜਿਹੜੇ ਕਿ ਜਿਨ੍ਹਾਂ ਦੀ ਬਾਣੀ ਵਿੱਚ ਦਰਜ ਹੈ, ਉਹਨਾਂ ਵਿੱਚ ਭੱਟ ਵੀ ਸ਼ਾਮਲ ਸਨ। ਤੋ ਭੱਟਾਂ ਬਾਰੇ ਗੱਲ ਜਿਹੜੀ ਮੈਂ ਕਰਨੀ ਹੈ, ਉਹ ਮੈਂ ਆਪਣੀ ਅਗਲੀ ਪੋਸਟ ਕਰਾਂਗਾ। ਤਦ ਤੱਕ ਤੁਸੀਂ ਮੈਨੂੰ ਇਜਾਜ਼ਤ ਦਿਓ ਔਰ ਸਾਡੀਆਂ ਜਿਹੜੀ ਪੋਸਟਾਂ ਉਹ ਦੇਖਦੇ ਰਹਿਣਾ ਔਰ ਜਿਹੜੀ ਗੁਰੂ ਘਰ ਦੀ ਅਸੀਂ ਵਡਿਆਈ ਕਰਨੀ ਹੈ, ਸਿੱਖ ਧਰਮ ਦੀ ਨਿਆਰੇਪਨ ਦੀ ਗੱਲ ਕਰਨੀ ਹੈ, ਉਹ ਅਸੀਂ ਸਾਂਝੀ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।